ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਅਸੀਂ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਹਾਜ਼ਰ ਹੋਏ ਹਾਂ। ਸਭ ਤੋਂ ਵੱਡੀ ਗੱਲ ਇਹ ਕਿ ਸਾਡੀ ਜਿਹੜੀ ਵਿਰਾਸਤੀ ਖੇਡਾਂ ਸੀਗੀਆਂ, ਉਸ ਸੰਬੰਧ ਦੇ ਵਿੱਚ ਧੂੜਕੋਟ ਰਣਸੀਂਹ ਨੇ ਇੱਕ ਮੀਲ ਪੱਥਰ ਜਿਹੜਾ ਸਾਬਤ ਕੀਤਾ। ਇਹਨਾਂ ਦੇ ਕੋਲੇ ਬਾਬਾ ਸ਼ੇਖ ਫ਼ਰੀਦ ਜੀ ਦਾ ਜਿਹੜਾ ਕੁਸ਼ਤੀ ਦਾ ਅਖਾੜਾ ਚੱਲਦਾ ਤੇ ਇਸ ਅਖਾੜੇ ਨੂੰ ਹੋਰ ਅੱਗੇ ਵਧਾਉਣ ਦੇ ਲਈ, ਜਿਸ ਤਰ੍ਹਾਂ ਕਿ ਵਰਲਡ ਲੈਵਲ ਦੇ ਉੱਪਰ ਆਪਾਂ ਵੇਖਦੇ ਹਾਂ ਕਿ ਹਰਿਆਣੇ ਜਾਂ ਮਹਾਰਾਸ਼ਟਰ ਦੇ ਜਿਹੜੇ ਪਲੇਅਰ ਆ, ਉਹ ਬਹੁਤ ਧਾਕ ਜਮਾ ਕੇ ਰੱਖਦੇ ਆ। ਉਸ ਸੰਬੰਧੀ ਪੂਰੀ ਜਾਣਕਾਰੀ ਲੈਣ ਦੇ ਲਈ ਅੱਜ ਪਿੰਡ ਦੀਵਾਨਾ ਦੇ ਉੱਪਰੋਂ ਵਰਿੰਦਰ ਦੀਵਾਨਾ ਜੀ ਨਾਲ ਉੱਥੋਂ ਦੀ ਜਿਹੜੀ ਪੰਚਾਇਤ ਆ, ਉਹਨਾਂ ਦੇ ਸਰਪੰਚ ਸਾਹਿਬ, ਜਿੰਨੇ ਪਤਵੰਤੇ ਸੱਜਣ ਆ, ਸਾਰੇ ਆਏ ਵੇ ਆ। ਤੇ ਆਪਾਂ ਸਮਾਜ ਦੇ ਵਿੱਚ ਇੱਕ ਇਹ ਰੀਤ ਪ੍ਰਚਲਿਤ ਕਰਨੀ ਆ ਵੀ ਯਾਰ ਆਪਾਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਵੀ ਅੱਗੇ ਲੈ ਕੇ ਜਾਣਾ, ਮੁੰਡਿਆਂ ਦੇ ਨਾਲ ਨੇ ਤਾਂ ਜਾਣਾ ਹੀ ਜਾਣਾ। ਅੱਜ ਉਸ ਸੰਬੰਧ ਦੇ ਵਿੱਚ ਜਿਹੜੇ ਸਾਡੇ ਇੱਥੇ ਕੋਚ ਸਾਹਿਬਾਨ ਆ, ਜਗਦੀਪ ਜੀ ਆ, ਤੇ ਇਹ ਕੁੜੀ ਦਾ ਨਾਮ ਮੈਂ ਫਿਰ ਭੁੱਲ ਜਾਂਦਾ ਜੀ, ਰੁਪਿੰਦਰ ਕੌਰ ਜੀ, ਠੀਕ ਆ। ਇਹਨਾਂ ਦੇ ਕੋਲੇ ਇੰਨੀ ਮਿਹਨਤ ਆ। ਇਸ ਬੇਟੀ ਦਾ ਨਾਂ ਕੀ ਹੈ? ਕਰਨਦੀਪ ਕੌਰ। ਸੰਦੀਪ ਕੌਰ। ਮਤਲਬ ਬਹੁਤ ਚੱਲਦੇ ਆ ਤੇ ਮੈਨੂੰ ਪਤਾ ਨਹੀਂ, ਇਹਨਾਂ ਨਾਲ ਮੈਂ ਗੱਲ ਕੀਤੀ ਜਗਦੀਪ ਜੀ ਨਾਲ ਵੀ ਪਤਾ ਨਹੀਂ ਕਿੰਨੇ ਕੁ ਮੈਡਲ ਆ ਜਿਹੜੇ ਇਹਨਾਂ ਦੀ ਝੋਲੀ ਦੇ ਵਿੱਚ ਨੈਸ਼ਨਲ, ਇੰਟਰਨੈਸ਼ਨਲ ਜਾਂ ਯੂਨੀਵਰਸਿਟੀ ਦੇ ਪਏ ਵੇ ਆ। ਤੇ ਅੱਜ ਆਪਾਂ ਕੋਸ਼ਿਸ਼ ਕਰਨੀ ਆ ਕਿ ਇਹਨਾਂ ਨਾਲ ਗੱਲਾਂ ਬਾਤਾਂ ਕਰਨ ਦੀ ਕਿ ਇਹਨਾਂ ਤੋਂ ਦੇਖ ਕੇ ਹੋਰ ਪਿੰਡ ਵੀ ਜਿਹੜੇ ਅਗਾਂਹ ਵਧੂ ਹੋ ਕੇ, ਜਿਵੇਂ ਪੰਚਾਇਤ ਸਾਰੀ ਦੀਵਾਨਿਆਂ ਦੀ ਆਈ ਆ, ਦੀਵਾਨਿਆਂ ਦੀ ਪੰਚਾਇਤ ਦਾ ਮੈਂ ਇੱਕ ਪੱਖ ਜ਼ਰੂਰ ਤੁਹਾਡੇ ਸਾਹਮਣੇ ਕਰ ਦਿਆਂ ਵੀ ਜਦੋਂ ਕਿਤੇ ਸਮਾਜ ਪ੍ਰਤੀ ਜਾਂ ਕਿਤੇ ਖੇਡਾਂ ਪ੍ਰਤੀ ਜਾਂ ਕੋਈ ਲਿਟਰੇਚਰ ਦੇ ਪ੍ਰਤੀ ਜਾਂ ਲਾਇਬ੍ਰੇਰੀ ਦੇ ਪ੍ਰਤੀ ਕੋਈ ਕੰਮ ਹੁੰਦਾ ਤਾਂ ਇਹ ਸਾਰੇ ਜਿਹੜੇ ਹੈਗੇ ਇਕੱਠੇ ਹੋ ਜਾਂਦੇ ਆ ਤੇ ਇਹ ਬਹੁਤ ਵਧੀਆ ਗੱਲ ਹੁੰਦੀ ਹੈ ਇੱਕ ਪਿੰਡ ਪੱਧਰ ਦੇ ਉੱਪਰ ਜਿਹੜਾ ਜਾਣਾ। ਜਗਦੀਪ ਜੀ, ਅੱਜ ਦੀ ਜਿਹੜੀ ਆਪਣੀ ਇੰਟਰਵਿਊ ਆ, ਬਹੁਤ ਸ਼ਾਰਟ ਦੇ ਵਿੱਚ, ਤਕਰੀਬਨ ਆਪਾਂ ਪਹਿਲਾਂ ਗੱਲਾਂ ਕਰ ਲਈਆਂ, ਥੋੜ੍ਹੇ ਜਿਹੇ ਤੁਹਾਡੇ ਨਾਲ ਸਵਾਲ ਕਰਨੇ ਆ ਵੀ ਜਿਹੜਾ ਇਹ ਤੁਹਾਡਾ ਅਖਾੜਾ, ਇਹ ਕਿੰਨੇ ਚਿਰ ਤੋਂ ਚੱਲ ਰਿਹਾ ਤੁਹਾਡੇ ਕੋਲੇ?
ਇਹ 2009-10 ਦਾ ਚੱਲਦਾ ਜੀ ਆਪਣਾ ਅਖਾੜਾ।
ਭਜੀ ਨੰਗਲ ਆ ਜਿਹੜਾ, ਉਹਦੀ ਸ਼ੁਰੂਆਤ ਇਸ ਅਖਾੜੇ ਦੀ ਉਹਨਾਂ ਨੇ ਕੀਤੀ ਆ, ਉਹਨਾਂ ਨੇ ਕੀਤੀ। ਉਸ ਤੋਂ ਬਾਅਦ ਇਹਨੂੰ
ਉਸ ਤੋਂ ਬਾਅਦ ਮੈਂ ਥੋੜ੍ਹਾ ਹੈਂਡਲ ਕਰਨ ਲੱਗ ਲੱਗ ਗਏ।
ਤੁਸੀਂ ਹੈਂਡਲ ਕਰਨ ਠੀਕ ਆ। ਜਿਹੜਾ ਅੱਜ ਦੇ ਸਮੇਂ ਦੇ ਵਿੱਚ ਸਾਰੀ ਪੰਚਾਇਤ ਦੀਵਾਨਿਆਂ ਤੋਂ ਵੀ ਆਈ ਹੈ, ਹਨਾ?
ਹਾਂਜੀ, ਹਾਂਜੀ।
ਇਹ ਸੰਬੰਧ ਦੇ ਵਿੱਚ ਜੇ ਆਪਾਂ ਸੰਪੂਰਨ ਰੂਪ ਦੇ ਵਿੱਚ ਗੱਲ ਕਰੀਏ ਵੀ ਜਿਹੜੇ ਪਿੰਡ ਪੱਧਰ ਦੇ ਵਿੱਚ ਪੰਜਾਬ ਤੇ ਇਹ ਬਹੁਤ ਘੱਟ ਚੀਜ਼ਾਂ ਦੇਖਣ ਨੂੰ ਮਿਲਦੀਆਂ, ਹਨਾ?
ਹਾਂਜੀ, ਸਭ ਤੋਂ ਜ਼ਿਆਦਾ ਘਟ ਗਿਆ ਜੀ ਰੈਸਲਿੰਗ, ਕਿਉਂ ਕਬੱਡੀ ਨੂੰ ਵਿੱਚ ਪੈਸਾ ਜ਼ਿਆਦਾ ਹੋ ਗਿਆ ਕਰਕੇ ਉਧਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਸਕੋਪ ਹੋ ਚੱਲਿਆ।
ਸਕੋਪ ਹੋ ਚੱਲਿਆ।
ਪਰ ਇਹ ਚੀਜ਼ ਨੂੰ ਜਿਹੜੀ ਆਪਣੀ ਗੁਰੂਆਂ ਨੇ ਚਲਾਈ ਹੈ ਜਿਹੜੀ, ਉਹ ਜ਼ਰੂਰੀ ਆ ਆਪਾਂ ਨੂੰ। ਜੇ ਇਹ ਚੱਲੂਗੀ ਤਾਂ ਇਹਦੇ ਨਾਲ ਕਬੱਡੀ ਖੇਡ ਲਓ ਜਾਂ ਕੋਈ ਹੋਰ ਕੋਈ ਗੇਮ ਜਿਹੜੀ ਮਰਜ਼ੀ ਖੇਡ ਲਓ, ਉਹ ਇਹ 'ਚ ਪਰਫੈਕਟ ਆ।
ਪਰਫੈਕਟ ਆ।
ਲਚਕ ਵੀ ਬਣੂਗੀ, ਮੂਵਮੈਂਟ ਵੀ ਬਣੂਗੀ, ਹਰ ਇੱਕ ਚੀਜ਼ ਇਹ 'ਚ ਮਿਲਣੀ ਹੈ।
ਯਾਨੀ ਸਰੀਰ ਦੇ ਸਮੁੱਚੇ ਵਿਕਾਸ ਦੇ ਲਈ।
ਸਮੁੱਚੇ ਸਰੀਰ ਦਾ ਵਿਕਾਸ।
ਵਿਕਾਸ ਇਹਦੇ ਵਿੱਚ ਆ, ਹਨਾ? ਇਹਦੇ ਵਿੱਚ ਉਹ ਸਾਰੀਆਂ ਐਕਸਰਸਾਈਜ਼ਾਂ ਆ ਜਾਂਦੀਆਂ ਜਿਹੜੀਆਂ ਇੱਕ ਸਰੀਰ ਦੇ ਲਈ ਜ਼ਰੂਰੀ ਹੁੰਦੀਆਂ ਨੇ। ਤੁਸੀਂ ਤਕਰੀਬਨ ਪੂਰੀ ਪੰਚਾਇਤ ਦੇ ਨਾਲ ਆਏ ਹੋ ਤੇ ਇੱਥੇ ਤੁਹਾਡਾ ਆਉਣ ਦਾ ਜਿਹੜਾ ਸਬੱਬ ਆ, ਉਹ ਕੀ ਰੀਜ਼ਨ ਆ, ਕੀ ਕਾਰਨ ਬਣਿਆ?
ਬਸ ਇਹੀ ਦੇਖਣ ਦਾ ਜੀ, ਜਿਵੇਂ ਕਿ ਜਿਹੜਾ ਅਖਾੜਾ ਗਾ, ਉਹ ਤੁਸੀਂ ਉਹਨਾਂ ਤੋਂ ਪੁੱਛਿਆ ਵੀ ਇਹ ਕਿਉਂ ਕਰਨ, ਤਾਂ ਉਹਨਾਂ ਨੇ ਕਿਹਾ ਅਨੁਸ਼ਾਸਨ।
ਅਨੁਸ਼ਾਸਨ।
ਅਨੁਸ਼ਾਸਨ ਯਾਨੀ ਕਿ ਸਾਡੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਅਸੀਂ ਕਈ ਵਾਰੀ ਸਾਡੇ ਗਾਇਕ ਜਾਂ ਹੋਰ ਲੋਕ ਇਹੋ ਜਿਹਾ ਐਂ ਕਰਦੇ ਵੀ ਜਿਹੜਾ ਅਨੁਸ਼ਾਸਨਹੀਨਤਾ ਖਣੀ, ਇਹ ਬੜੀ ਵਧੀਆ ਚੀਜ਼ ਆ।
ਬੜੀ ਵਧੀਆ ਚੀਜ਼।
ਉਹ ਇਹਨੂੰ ਸੈਲੀਬ੍ਰੇਟ ਕਰਦੇ ਆ।
ਸੈਲੀਬ੍ਰੇਟ
ਤਾਂ ਅਸੀਂ ਜੇ ਬੱਚਿਆਂ ਨੂੰ ਸਹੀ ਪਾਸੇ ਲੈ ਕੇ ਜਾਣਾ ਤਾਂ ਉਹਨਾਂ ਨੂੰ ਅਨੁਸ਼ਾਸਨ ਦੇ ਵਿੱਚ ਲੈ ਆਈਏ, ਇਹੀ ਵੱਡੀ ਪ੍ਰਾਪਤੀ ਆ। ਤਾਂ ਜਿਹੜੀਆਂ ਵੀ ਚੀਜ਼ਾਂ ਆਸੇ-ਪਾਸੇ ਅਸੀਂ ਦੇਖਦੇ ਹਾਂ, ਉਹ ਗੈਰ ਅਨੁਸ਼ਾਸਨ ਦੀਆਂ ਅਲਾਮਤਾਂ ਨੇ ਆਸੇ-ਪਾਸੇ ਜਿਹੜਾ ਵੀ
ਵੀ ਅੱਜ ਸਮਾਜ ਦੇ ਵਿੱਚ ਜਿਹੜੀ ਅਰਾਜਕਤਾ ਫੈਲੀ ਵੀ ਆ, ਉਹ ਸਾਰੀ ਗੈਰ ਅਨੁਸ਼ਾਸਨ ਦੇ ਕਾਰਨ ਹੀ ਆ। ਫਿਰ ਚਾਰ ਦਿਨ ਕੀ ਚਾਂਦਨੀ, ਫੇਰ ਅੰਧੇਰੀ ਰਾਤ। ਹਾਂ।
ਬਸ ਇੰਨਾ ਕੁ ਟਾਈਮ ਹੀ।
ਆਹੀ ਚੀਜ਼ ਰਹਿ ਜਾਂਦੀ ਹੈ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਪਿੰਡ ਦੀਵਾਨਿਆਂ ਨੂੰ ਮੈਂ ਦੇਖਿਆ ਵੀ ਜਿੱਥੇ ਕੋਈ ਸਪੋਰਟਸ ਦੀ ਗੱਲ ਹੁੰਦੀ ਆ ਜਾਂ ਕਿਤੇ ਲਾਇਬ੍ਰੇਰੀ ਦੀ ਗੱਲ ਹੁੰਦੀ ਆ, ਹਮੇਸ਼ਾ ਤੁਸੀਂ ਵੱਧ ਚੜ੍ਹ ਕੇ, ਇਹ ਬਹੁਤ ਵੱਡੀ ਗੱਲ ਆ। ਮੈਂ ਮੀਡੀਆ ਦੇ ਸਾਹਮਣੇ ਇਹ ਕਹਿਣਾ ਚਾਹੁੰਦਾ ਵੀ ਹਰ ਇੱਕ ਪਿੰਡ ਦਾ ਸਰਪੰਚ ਇਹ ਨਹੀਂ ਹੋਣਾ ਚਾਹੀਦਾ, ਚਲੋ ਰਾਜਨੀਤਿਕ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਦੀ ਇਹ ਬਹੁਤ ਵੱਡੀ ਖਾਸੀਅਤ ਆ ਵੀ ਜਿਸ ਪਾਸੇ ਪਿੰਡ ਦੇ ਵਿਕਾਸ ਦੀ ਗੱਲ ਚੱਲਦੀ ਆ, ਚਾਹੇ ਉਹ ਕਿਤਾਬਾਂ ਦੀ ਗੱਲ ਆ, ਸਪੋਰਟਸ ਦੀ ਆ, ਸੱਭਿਆਚਾਰ ਦੀ ਆ, ਇਹਨਾਂ ਨੇ ਹਮੇਸ਼ਾ ਸਾਥ ਦਿੱਤਾ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ, ਬੱਚੇ ਇਕੱਠੇ ਹੋਏ ਆ। ਸਾਨੂੰ ਵੀ ਅੱਜ ਬਰਿੰਦਰ ਨੇ ਅਸੀਂ ਰਾਏ ਕਰੀ ਸੀਗੀ ਵੀ ਆਪਣੇ ਗੇਮਾਂ ਦੂਜੀਆਂ ਤਾਂ ਚੱਲਦੀਆਂ ਹੀ ਨੇ, ਕੋਚ ਸਾਹਿਬ ਵੀ ਹੈਗੇ ਆ।
ਬਿਲਕੁਲ।
ਤੇ ਆਪਾਂ ਨੂੰ ਕਬੱਡੀ ਆ ਜਿਹੜਾ ਕੁਸ਼ਤੀ ਦਾ ਅਖਾੜਾ, ਇਹਦੇ ਬਾਰੇ ਵੀ ਕੋਈ ਸੋਚ ਰੱਖਣੀ ਚਾਹੀਦੀ ਹੈ ਵੀ ਕੁਛ ਨਾ ਕੁਛ ਆਪਾਂ ਕਰ ਸਕੀਏ।
ਕਰ ਸਕੀਏ।
ਕਿਉਂਕਿ ਜਿਹੜੀ ਕਬੱਡੀ ਗੇਮ ਆ ਜਾਂ ਅੱਠ ਖਿਲਾੜੀ ਹੁੰਦੇ ਆ ਜੀ, ਉਹਦੇ 'ਚ ਘੱਟੋ ਘੱਟ ਛੇ ਖਿਲਾੜੀ ਤਾਂ ਫੇਮਸ ਹੋਣੇ ਚਾਹੀਦੇ, ਤਾਂ ਜਾ ਕੇ ਕਬੱਡੀ ਆ ਜਿਹੜੀ ਅੱਗੇ ਜਾਂਦੀ।
ਅੱਗੇ ਜਾਂਦੀ ਹੈ।
ਉਹ ਮੈਚ ਜਿੱਤਦੇ ਆ।
ਹਾਂ।
ਇਹ ਜਿਹੜਾ ਹੈਗਾ ਬੱਚਾ ਇਕੱਲਾ, ਇੱਕ ਬੱਚੇ ਨੇ ਆਪਣੇ ਤੇ ਹੀ ਜ਼ੋਰ, ਗੇਮ ਨੂੰ ਜਿੱਥੇ ਮਰਜ਼ੀ ਲਿਜਾ ਸਕਦਾ ਆਪਦੇ ਤੌਰ ਤੇ।
ਆਪਦੇ ਤੌਰ।
ਇਸ ਕਰਕੇ ਜਿਹੜੀ ਕੁਸ਼ਤੀ ਆ, ਇਹ ਸਾਰਿਆਂ ਨਾਲੋਂ ਮੂਹਰੇ ਆ।
ਮੂਹਰੇ ਆ, ਮੂਹਰੇ ਆ।
ਤੇ ਆਪ ਹੀ ਦੇਖਦੇ ਆ ਵੀ ਕੋਈ ਰੇਸ ਲਾਉਂਦਾ ਬੱਚਾ, ਉਹਦੀ ਰੇਸ ਆਪਦੀ ਆ।
ਇਹ ਰੇਸ ਆਪਦੀ।
ਕੋਈ ਜੰਪ ਲਾਉਂਦਾ, ਉਹ ਜੰਪ ਆਪਦਾ। ਕਬੱਡੀ ਦੇ ਨਾਲੋਂ ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਗੇਮਾਂ ਦਾ ਫਰਕ ਆ, ਜਿਹੜੀਆਂ ਐਥਲੈਟਿਕ ਗੇਮਾਂ, ਬੱਚੇ ਨੂੰ ਆਪਦੇ ਆਪ 'ਚ ਨਿਪੁੰਨ ਹੋਣਾ ਸੌਖਾ ਹੈ।
ਸੌਖਾ ਹੈਗਾ ਔਰ ਉਹਦੇ ਲਈ ਜਿਹੜੇ ਆਪਾਂ ਇਹ ਕਹਿ ਦਿੰਦੇ ਹਾਂ ਤਰੱਕੀ ਦੇ ਰਸਤੇ ਵੀ ਛੇਤੀ ਖੁੱਲ੍ਹ ਜਾਂਦੇ ਆ।
ਖੁੱਲ੍ਹਦੇ ਆ।
ਕਿਉਂਕਿ ਇੱਕ ਟੀਮ ਵਰਕ ਆ, ਉਹਦੇ 'ਚ ਜੇ ਸਾਂਝੇ ਤੌਰ ਤੇ ਖੇਡਣਗੇ, ਇਕੱਠੇ ਹੋਣਗੇ ਤਾਂ ਟੀਮ ਗਾਂਹ ਜਾਊਗੀ।
ਗਾਂਹ ਜਾਊਗੀ।
ਦੋ ਖਿਡਾਰੀ ਮਾੜੇ ਹੋ ਗਏ ਤਾਂ ਸਾਰੀ ਟੀਮ ਬੇਕਾਰ ਹੋ ਜਾਂਦੀ ਹੈ।
ਬੇਕਾਰ ਹੋ।
ਤਾਂ ਬੜੀ ਖੁਸ਼ੀ ਦੀ ਗੱਲ ਆ ਵੀ ਤੁਹਾਡਾ ਪਿੰਡ ਆ, ਪਰ ਉਹ ਵੱਖਰੇ ਤੌਰ ਤੇ ਚਲੋ ਜਿੱਥੇ ਦਾਣਾ ਪਾਣੀ ਹੁੰਦਾ ਤੁਸੀਂ ਦੀਵਾਨੇ ਰਹਿ ਰਹੇ ਹੋ, ਹਨਾ। ਅੱਜ ਆਪਦੇ ਪਿੰਡ ਆ ਕੇ ਕਿਵੇਂ ਲੱਗਿਆ ਤੁਹਾਨੂੰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਵਧੀਆ ਲੱਗਿਆ ਜੀ। ਮੈਂ ਇਸ ਸਕੂਲ ਦਾ ਸਟੂਡੈਂਟ ਹਾਂ, 1983 'ਚ ਇੱਥੋਂ ਪੜ੍ਹ ਕੇ ਗਿਆ।
ਵੈਰੀ ਗੁੱਡ ਜੀ, ਠੀਕ ਹੈ ਜੀ, ਠੀਕ ਹੈ।
ਤੇ 88 'ਚ ਮੈਂ ਉੱਥੇ ਚਲਿਆ ਗਿਆ ਸੀ ਦੀਵਾਨੀ।
ਠੀਕ ਹੈ ਜੀ।
ਬਹੁਤ ਲੰਮਾ ਸਮਾਂ ਉੱਥੇ ਰਹਿ ਗਿਆ, ਹੁਣ ਤਾਂ ਉੱਥੋਂ ਦੇ ਵਸਨੀਕ।
ਤਕਰੀਬਨ ਉੱਥੇ ਜਦੋਂ ਜ਼ਿੰਦਗੀ ਦਾ ਜ਼ਿਆਦਾ ਪੜਾਅ ਤੁਸੀਂ ਉੱਥੇ ਲੰਘਾ ਲਿਆ, ਹਨਾ?
ਹਾਂਜੀ, ਹਾਂਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਬਹੁਤ ਵਧੀਆ ਲੱਗਿਆ ਜਦੋਂ ਆ ਵਰਿੰਦਰ ਨੇ ਦੱਸਿਆ ਵੀ ਉੱਥੇ ਜਾਣਾ, ਮੈਂ ਕਿਹਾ ਜੀ ਚਲੋ ਚੱਲਦੇ ਹਾਂ। ਬੱਚਿਆਂ ਨੂੰ ਦੇਖਿਆ, ਤੁਹਾਨੂੰ ਸਾਰਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੋਈ।
ਜਾਣੀ ਮੈਂ ਇਹ ਸਮਝਦਾ ਵੀ ਕਿਸੇ ਵੀ ਪਿੰਡ ਦੇ ਵਿੱਚ ਇੰਨੇ ਕੁ ਬੰਦੇ ਤਾਂ ਜ਼ਰੂਰੀ ਲਾਜ਼ਮੀ ਆ, ਹਨਾ, ਚਾਹੇ ਉਹ ਮੁੱਠੀ ਭਰ ਹੀ ਹੋਣ, ਇੱਕ ਉਹਨਾਂ ਦੀ ਸਟਰੈਂਥ ਜ਼ਰੂਰ ਹੋਵੇ, ਹਨਾ, ਕਿਸੇ ਪੱਖ ਨੂੰ ਜੇ ਆਪਾਂ ਅੱਗੇ ਲੈ ਕੇ ਜਾਣਾ, ਕਿਉਂਕਿ ਲੱਤਾਂ ਖਿੱਚਣ ਵਾਲੇ ਤਾਂ 100 'ਚ 99 ਆਪਾਂ ਨੂੰ ਮਿਲ ਹੀ ਜਾਂਦੇ ਆ, ਸਿਰਫ ਇੱਕ ਦੋ ਹੀ ਮਿਲਦੇ ਜਿਹੜੇ ਗਾਂਹ ਨੂੰ ਲੈ ਕੇ ਜਾਣਾ ਹੋਵੇ।
ਸਾਰਿਆਂ ਨੂੰ ਸਤਿ ਸ਼੍ਰੀ
ਹਾਂ, ਥੋੜ੍ਹਾ ਜਿਹਾ ਉੱਚੀ ਬੋਲਿਓ, ਮੇਰੇ ਕੋਲ ਮਾਈਕ ਨਹੀਂ ਹੈਗਾ ਪੁੱਤ।
ਠੀਕ ਹੈ।
ਕੋਈ ਨਹੀਂ, ਬੋਲੋ, ਬੋਲੋ, ਬੇਫਿਕਰ ਰਹੋ, ਮੈਂ ਆਪੇ ਕੱਟ ਲੂੰਗਾ।
ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਵੀ ਬੱਚੇ ਜ਼ਿਆਦਾ ਤੋਂ ਜ਼ਿਆਦਾ ਗੇਮ ਨਾਲ ਜੁੜਨ, ਤਾਂ ਜੋ ਮਾੜੇ ਕੰਮਾਂ ਤੋਂ ਬਚੇ ਰਹਿਣ, ਨਸ਼ਿਆਂ ਤੋਂ ਸਰ ਬਚੇ ਰਹਿਣ ਤੇ ਵੀ ਗੇਮ ਨਾਲ ਜੁੜ ਕੇ ਆਪਦੇ ਘਰਦਿਆਂ ਦਾ ਤੇ ਪੰਜਾਬ ਦਾ ਨਾਂ ਰੋਸ਼ਨ ਕਰਨ।
ਅੱਛਾ, ਮੈਨੂੰ ਇੱਕ ਸੰਖੇਪ ਦੇ ਵਿੱਚ ਦੱਸ ਦਿਓ, ਮੰਨ ਲਓ ਇੱਕ ਪਲੇਅਰ ਆ, ਇਹ ਕੁੜੀ ਬੈਠੀ ਆ ਨਾ ਦਿਸ਼ਾ, ਆਪਾਂ ਇਹਨੂੰ ਲਿਆਏ ਆ, ਕੀ ਮਤਲਬ ਇਹ ਵੀ ਇੱਥੋਂ ਸਟਾਰਟਅਪ ਹੋ ਸਕਦਾ ਕਿ ਜ਼ਰੂਰੀ ਆ ਵੀ ਉਹਦਾ ਜੁੱਸਾ ਵੱਡਾ ਹੋਵੇ ਜਾਂ ਬੰਦਾ ਭਾਰਾ ਹੋਵੇ? ਜਿਹੜਾ ਇਹਦੇ ਕੁਸ਼ਤੀ ਦੇ ਵਿੱਚ ਆਉਣਾ, ਉਹਦੇ ਲਈ ਕੋਈ ਵਿਸ਼ੇਸ਼ ਤੌਰ ਤੇ ਤਾਂ ਨਹੀਂ ਸਰੀਰਕ ਪੱਖ ਦੀ ਲੋੜ ਜਾਂ ਆਟੋਮੈਟਿਕ ਆਪਦੇ ਆਪ ਹੀ ਸਰੀਰ?
ਸਰ, ਮਿਹਨਤ ਹੀ ਆ ਜਿਹੜੀ ਬੰਦੇ ਨੂੰ ਅੱਗੇ ਲੈ ਕੇ ਜਾਂਦੀ। ਜੇ ਕਰੂਗਾ ਤਾਂ ਉਹ 0 ਤੋਂ 100 ਤੱਕ ਜਾ ਸਕਦਾ।
It means ਵੀ ਸਮਾਂ ਪਾ ਕੇ ਸਰੀਰ ਆ ਜਿਹੜਾ ਉਹਦਾ ਸਾਰਾ ਸਹੀ ਹੋ ਸਕਦਾ, ਹਨਾ?
ਹਾਂਜੀ।
ਕਿਉਂਕਿ ਆਪਾਂ ਜੇ ਦਾਰਾ ਸਿੰਘ ਦੀ ਸਵੈ ਜੀਵਨੀ ਜਾਂ ਪੜ੍ਹੀਏ, ਉਹ ਵੀ ਪਹਿਲਾਂ ਬਹੁਤ ਜ਼ਿਆਦਾ ਮਤਲਬ ਕਮਜ਼ੋਰ ਹੁੰਦੇ ਸੀ, ਆਪਾਂ ਦੇਖਿਆ ਹਨਾ, ਬਾਅਦ ਦੇ ਵਿੱਚ ਸਮਾਂ ਪਾ ਕੇ, ਮਿਹਨਤ ਪਾ ਕੇ ਉਹ ਵੀ ਉਸ ਮੁਕਾਮ ਤੇ ਪਹੁੰਚ ਗਏ ਜਿੱਥੇ ਨਹੀਂ ਕੋਈ ਪਹੁੰਚਿਆ। ਸਾਡੇ ਗੁਰਪ੍ਰੀਤ ਵੀਰ ਜੀ NRI ਆ, ਕੁਝ ਵਿਚਾਰ ਤੁਹਾਡੇ, ਕੋਈ ਸੁਝਾਅ ਦੇਣਾ ਚਾਹੋਗੇ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ।
ਹਾਂਜੀ, ਮਾੜਾ ਜਿਹਾ ਉੱਚੀ ਬੋਲਿਓ।
ਤੇ ਅਖਾੜੇ ਨਾਲ ਸਾਰੇ ਜੁੜੇ ਹੋਏ ਆ ਤੇ ਮੈਂ ਵੀ ਕੁਛ ਟਾਈਮ ਪਹਿਲਾਂ ਜੁੜਿਆ ਸੀ ਕੈਨੇਡਾ ਜਾਣ ਤੋਂ ਪਹਿਲਾਂ।
ਠੀਕ ਹੈ ਜੀ।
ਕੁਛ ਸਾਲ ਕੀਤੀ ਸੀ ਭਲਵਾਨੀ।
ਠੀਕ ਹੈ।
ਸ਼ੌਂਕ ਅਜੇ ਵੀ ਆ, ਆ ਜਾਈਦਾ ਬੱਚਿਆਂ ਕੋਲੇ।
ਠੀਕ ਹੈ।
ਬਹੁਤ ਸੋਹਣਾ ਇਹਨਾਂ ਦਾ ਅਖਾੜਾ।
ਠੀਕ ਹੈ।
ਤੇ ਕਰਦੇ ਆ ਬੱਚੇ।
ਅੱਛਾ, ਜੇ ਕਿਤੇ ਲੋੜ ਪੈਂਦੀ ਇਹਨਾਂ ਦੀ ਮਦਦ ਵੀ ਕਰਦੇ ਹੋ ਜੀ?
ਹਾਂਜੀ ਹਾਂਜੀ, ਜਿੰਨੀ ਇਹ ਕਹਿੰਦੇ ਆ ਉਨੇ ਜੋਗੀ ਕਰ ਦਿੰਦੇ ਆ, ਜਿੰਨੇ ਕੁ ਜੋਗੇ ਆਪਾਂ ਹੈਗੇ ਆ।
ਜਿੰਨੇ ਜੋਗੇ ਪ੍ਰਮਾਤਮਾ ਨੇ ਬਖਸ਼ਿਆ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਯਾਨੀ ਹੋਰ ਲੋਕਾਂ ਨੂੰ ਜਿਹੜੇ NRI ਉਹਨਾਂ ਨੂੰ ਇਸ ਪਾਸੇ ਜਿਹੜਾ ਆਉਣਾ ਚਾਹੀਦਾ।
ਜੀ ਜੀ।
ਕੋਈ ਗੱਲ ਨਹੀਂ ਜੀ, ਬਹੁਤ ਬਹੁਤ ਸ਼ੁਕਰੀਆ, ਸਬੱਬ ਬਣ ਜਾਂਦਾ। ਚਲੋ ਧੰਨਵਾਦ ਆ, ਤੁਸੀਂ ਸਾਰੇ ਆਏ ਹੋ। ਹੁਣ ਤੁਸੀਂ ਖੁੱਲ੍ਹ ਕੇ ਗੱਲਾਂ ਬਾਤਾਂ ਕਰ ਲਓ, ਮੈਂ ਆਪਦਾ ਜਿਹੜਾ ਕੰਮ ਸੀ ਉਹ ਸਾਰਾ ਕਰ ਲਿਆ। ਓਕੇ ਜੀ, thank you.